ਖਬਰ ਹੁਸ਼ਿਆਰਪੁਰ ਦੇ ਹਲਕਾ dasuha ਅਧੀਨ ਆਉਂਦੇ ਪਿੰਡ ਕੋਲੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦਾ ਕਤਲ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਉਸ ਦੀ ਲਾਸ਼ ਘਰ ਦੇ ਬਰਾਂਡੇ 'ਚ ਪਈ ਹੋਈ ਸੀ। ਪਰਿਵਾਰ ਨੂੰ ਵੀ ਕਤਲ ਦਾ ਉਸ ਵਕਤ ਪਤਾ ਲੱਗਿਆ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ 'ਚੋਂ ਬਾਹਰ ਆਈ ਤਾਂ ਉਸਦੇ ਪਤੀ ਦੀ ਲਾਸ਼ ਵਿਹੜੇ 'ਚ ਪਈ ਹੋਈ ਸੀ। ਮ੍ਰਿਤਕ ਦੀ ਪਹਿਚਾਣ ਬੂਟੀ ਰਾਮ ਪੁੱਤਰ ਹੰਸਰਾਜ ਵਜੋਂ ਹੋਈ ਹੈ, ਜਿਸ ਦੀ ਉਮਰ ਪੰਤਾਲੀ ਸਾਲ ਦੇ ਕਰੀਬ ਹੈ ਤੇ ਮ੍ਰਿਤਕ ਪਿੰਡ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ dasuha ਜਗਦੀਸ਼ ਰਾਜ ਅਤਰੀ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਜਿਹੜਾ murder ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ, ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ?
ਮੇਰਾ ਪਿੰਡ ਹਰਦੋ ਸਾਲਾ ਜੀ, ਮੇਰੇ ਸਹੁਰੇ ਦਾ ਪਿੰਡ ਆ ਜੀ, ਇਹ ਮੇਰਾ ਸਾਲਾ। ਸਾਨੂੰ ਸਵੇਰੇ ਛੇ ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਦੀ ਰਾਮ ਦੀ ਡੈਥ ਹੋ ਗਈ ਆ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਅਸੀਂ ਫੋਟੋ ਖਿੱਚੀ। ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤਾਂ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚੇ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ, ਬੱਚੇ ਉਹ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ। ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ, ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਸਰ, ਜਿਹੜਾ ਅੱਜ ਕੋਲੀਆਂ ਪਿੰਡ 'ਚ murder ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਲੀਆਂ ਪਿੰਡ ਦੇ ਵਿੱਚ ਇੱਕ ਬੂਟੀ ਰਾਮ ਦਾ ਨਾਮ ਬੰਦਾ ਹੈ, ਉਹਦਾ murder ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਆ ਕੀਤਾ ਆ। ਅ, ਮਾਮਲਾ ਜਿਹੜਾ ਬਿਲਕੁਲ ਅ, ਇਹੋ ਲੱਗ ਰਿਹਾ ਵੀ ਅ, ਬੰਦੇ ਦਾ murder ਕੀਤਾ ਗਿਆ। ਬਾਕੀ ਹੁਣ ਐਫ I R ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਜੋ ਵੀ ਦੋਸ਼ੀ ਹੈ, ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation. ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਵੀ ਇਹਦੇ ਵਿੱਚ ਮੁਜਰਮ ਹੋਏਗਾ ਉਹ ਉਹਨੂੰ ਫਾਈਨਲ 'ਚ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.